ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ Bhai Amritpal ਸਿੰਘ ਜੀ ਖਾਲਸਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਜਾ ਰਹੇ ਨੇ ਤੇ ਉੱਥੇ ਦੋਸਤੋ Bhai Amritpal ਸਿੰਘ ਖਾਲਸਾ ਦੀ ਚੋਣ ਮੁਹਿੰਮ ਜੋ ਕਿ ਸ਼ੁਰੂ ਹੋ ਚੁੱਕੀ ਹੈ ਤੇ ਉੱਥੇ ਹੀ ਦੋਸਤੋ ਸੰਗਤਾਂ ਵੱਲੋਂ ਭਾਈ ਸਾਹਿਬ ਨੂੰ ਕਾਫੀ ਸਪੋਰਟ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਦੋਸਤੋ ਨੌਜਵਾਨਾਂ ਵੱਲੋਂ ਵੀ ਵੱਧ ਚੜ੍ਹ ਕੇ ਚੋਣ ਮੁਹਿੰਮ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ। ਤੇ ਉੱਥੇ ਦੋਸਤੋ ਆਹ ਨੌਜਵਾਨ ਦੀ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਇਹ ਨੌਜਵਾਨ ਬੱਸ ਦੇ ਵਿੱਚ ਚੜ੍ਹ ਕੇ Bhai Amritpal ਸਿੰਘ ਪ੍ਰਤੀ ਚੋਣ ਪ੍ਰਚਾਰ ਕਿਵੇਂ ਕਰਦਾ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ ਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।
ਕੀ ਫਤਿਹ। ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ 2 ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ 2 ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ Bhai Amritpal ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ। ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ Bhai Amritpal ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ। ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ। ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ ਹੈ। ਸੋ ਵੀਰੋ, ਆਪਣਾ ਇਤਿਹਾਸ ਪਛਾਣੋ। ਆਪਾਂ ਉਹ ਆ ਜਿਹਨੇ 1.25 ਲੱਖ ਨਾਲ ਇੱਕ ਲੜਾਇਆ ਸੀ ਆਪਾਂ ਗੁਰੂ ਗੋਬਿੰਦ
ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਕਿ Bhai Amritpal ਸਿੰਘ ਦੇ ਹੱਕ ਵਿੱਚ ਇਸ ਨੌਜਵਾਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਵੱਧ ਤੋਂ ਵੱਧ Bhai Amritpal ਸਿੰਘ ਨੂੰ ਵੋਟਾਂ ਪਾਓ ਅਤੇ ਆਪਣੇ Punjab ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਓ। ਅਤੇ ਜਿਵੇਂ ਕਿ Bhai Amritpal ਸਿੰਘ ਨੇ ਖਾਲਸਾ ਵਹੀਰ ਚਲਾਈ ਸੀ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਗੁਰੂ ਦੇ ਲੜ ਲਾਇਆ ਸੀ, ਇਸੇ ਕਰਕੇ Bhai Amritpal ਸਿੰਘ ਨੂੰ ਤੁਸੀਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਜੋ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾ ਸਕੇ ਅਤੇ ਫਿਰ ਤੋਂ ਦੁਬਾਰਾ ਜਿਹੜੀ ਨੌਜਵਾਨੀ ਬਚਾਈ ਜਾ ਸਕੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।